ਪਿਛਲੇ 5 5.5 ਸਾਲਾਂ ਤੋਂ ਉਹ ਅੰਡਰੇਸ ਪਿਆ ਸੀਗਾ ਤੇ ਸਾਨੂੰ ਕੁਝ ਟੈਕਨੀਕਲ ਲੀਡਸ ਪਲੱਸ ਕੁਝ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਕੁਝ ਜਿਹੜੀਆਂ ਲੀਡਸ ਸੀ ਉਹਨੂੰ ਫੋਲੋ ਕਰ ਰਹੇ ਸੀ ਅਸੀਂ ਕੁਝ ਟਾਈਮ ਤੋਂ ਤੇ ਉਹ ਲੀਡਸ ਫੋਲੋ ਕਰਦੇ ਕਰਦੇ ਸਾਨੂੰ ਜਿਹੜੇ ਬੰਦੇ ਮਰਡਰ 'ਚ ਇਨਵੋਲਡ ਸੀਗੇ ਉਹ ਦੋਨੋਂ ਬੰਦੇ ਆਈਡੈਂਟੀਫਾਈ ਹੋ ਗਏ ਉਹ ਦੋਨਾਂ 'ਚੋਂ ਇੱਕ ਸੌਰਵ ਨਾਮ ਦਾ ਵਿਅਕਤੀ ਹੈ ਜਿਹਦੀ ਕੀ ਮੌਤ ਹੋ ਚੁੱਕੀ ਹੈ ਤੇ ਜਿਹੜਾ ਦੂਸਰਾ ਅਭਿਸ਼ੇਕ ਉਰ ਫਰਜਤ ਰਾਣਾ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਦੋਨੋਂ ਦੋਨਾਂ ਨੇ ਮਰਡਰ ਇੱਕ ਕਰੀਬ 27 ਮਈ 2018 ਦੀ ਰਾਤ ਦੀ ਗੱਲ ਹੈ ਜਦੋਂ ਰਾਤ ਨੂੰ ਇਹ ਗਾਇਕੀ ਦੀ ਕਲਾਸ ਤੋਂ ਬਾਅਦ ਵਾਪਸ ਆ ਰਹੇ ਸੀਗੇ ਤਾਂ ਬਰਵਾਲਾ ਰੋਡ ਤੇ ਇਹਨਾਂ ਨੂੰ ਇਹ ਦੋਨੋਂ ਬੰਦੇ ਜਿਹੜੇ ਸੀਗੇ ਅਕਿਊਜ਼ਡੇ ਇਹ ਟੱਕਰ ਗਏ ਉੱਥੇ ਤੇ ਇਹਨਾਂ ਨੇ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਪਿਸਟਲ ਪੁਆਇੰਟ ਤੇ ਜਦੋਂ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹ ਸੌਰਵ ਸੀਗਾ ਇਹ ਨਸ਼ੇ ਦਾ ਆਦੀ ਸੀਗਾ ਤਾ ਇਹਨਾਂ ਦੀ ਆਪਸ ਚ ਕਫਲ ਕਫਲ ਹੋ ਗਈ ਜਦੋਂ ਕਫਲ ਹੋਈ ਤਾਂ ਇਹ ਸੌਰਵ ਨੂੰ ਧੱਕਾ ਮਾਰ ਕੇ ਇਹਨਾਂ ਨੇ نیچے ਸੁੱਟ ਲਿਆ ਤਾਂ ਇਹ ਦੋਨੋਂ ਬੰਦਿਆਂ ਨੇ ਫਿਰ ਅ ਅੰਦਾ ਤੋਂ ਗੋਲੀਆਂ ਚਲਾਨੀਆਂ ਸ਼ੁਰੂ ਕੀਤੀਆਂ ਤੇ ਕਰੀਬ 4 ਤੋਂ 5 ਗੋਲੀਆਂ ਜਿਹੜੀਆਂ ਸੀਗੀਆਂ ਉਹ ਅ ਜਿਹੜੇ ਵਿਕਟਿਮ ਹੈ ਉਹਦੇ ਬੋਡੀ ਦੇ ਉੱਤੇ ਵੱਜੀਆਂ ਸੀਗੀਆਂ ਤੇ ਇਮੀਡੀਏਟਲੀ ਉਹਨਾਂ ਦੀ ਡੈਥ ਹੋ ਗਈ ਸੀ ਜਦੋਂ ਕਰੇ ਵਾਪਸ ਨਹੀਂ ਪਹੁੰਚੇ ਤਾਂ ਘਰ ਦੇ ਲੱਭਦੇ ਹੋਏ ਉਸ ਪੁਆਇੰਟ ਤੇ ਕਰ ਪਹੁੰਚ ਗਏ ਜਿੱਥੇ ਕਿ ਇਹ ਅ ਜਿਹੜਾ ਬੋਡੀ ਉਹਨਾਂ ਨੂੰ ਮਿਲੀ ਤੇ ਇਹ ਕਾਫੀ ਇੱਚ ਕੋਸ਼ਿਸ਼ ਹੋਈ ਪਰ ਇਹ ਟ੍ਰੇਸ ਨਹੀਂ ਹੋ ਪਾਇਆ ਤੇ ਸਾਨੂੰ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਕੇਸ ਜਿਹੜਾ ਹੈਗਾ ਇਹਨੂੰ ਟ੍ਰੇਸ ਕੀਤਾ ਤੇ ਇਹ ਜਿਹੜਾ ਬੰਦਾ ਇੱਚ ਇਨਵੋਲਡ ਹੈਗਾ ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਇਹ ਜਿਹੜੇ ਬੰਦਾ ਫੜੇ ਗਏ ਜਿਹੜਾ ਬੰਦਾ ਇਹ ਦੋਸ ਸੀਗੇ ਇਹ ਇੱਕ ਰਾਹੁਲ ਖੱਟਾ ਗੈਂਗ ਸੀਗਾ ਯੂਪੀ ਦਾ ਇਹ ਉਸ ਗੈਂਗ ਦੇ ਮੈਂਬਰ ਸੀ ਤੇ ਇਹਨਾਂ ਨੇ ਇਹ ਗੱਡੀ ਜਿਹੜੀ ਸਨੇਚ ਕੀਤੀ ਸੀਗੀ ਇਹਨੂੰ ਅੱਗੇ ਇੱਕ ਜਿਹੜੀ ਯੂਪੀ ਤੇ ਹਰਿਆਣਾ ਦੇ ਵਿੱਚ ਉਸ ਟਾਈਮ ਦੌਰਾਨ ਇੱਕ ਗੈਂਗ ਦੇ ਆਪਸ ਦੇ ਵਿੱਚ ਤਸਲ ਚੱਲਦੀ ਪਈ ਸੀਗੀ ਤਾਂ ਉਸ ਇੱਕ ਵਾਰਦਾਤ ਦੇ ਰਿਗਾਰਡਿੰਗ ਯੂਜ਼ ਕਰਨਾ ਸੀ ਇਸ ਗੱਡੀ ਨੂੰ ਤੇ ਉਸ ਗੱਡੀ ਨੂੰ ਵਾਰਦਾਤ ਦੌਰਾਨ ਯੂਜ਼ ਕਰਨ ਦੇ ਮਕਸਦ ਲਈ ਇਹ ਲੁੱਟਖੋ ਜਿਹੜੀ ਕਾਰਦੀ ਕੀਤੀ ਗਈ ਸੀ ਸਰ ਕੀ ਤਾਂ ਬਾਅਦ ਇਹ ਵੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਿਵੇਂ ਤੁਹਾਨੂੰ ਸਮਝ ਕੋ ਲੱਗਿਆ ਕੋਈ ਵੀ 6 ਸਾਲ ਵਿੱਚ ਇਹਸ ਕਿਉਂਕਿ ਪਹਿਲਾਂ ਕਾਫੀ ਐਂਗਲਸ ਤੋਂ ਇਹ ਕੇਸ ਇਨਵੈਸਟੀਗੇਟ ਹੋਇਆ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਪਰਸਨਲ ਐਂਗਲਸ ਵੀ ਕਾਫੀ ਜਿਹੜੇ ਸੀ ਬਚੇ ਗਏ ਇਹਦੇ ਕਿ ਕੋਈ ਗਾਇਕ ਨਾਲ ਪਰਸਨਲ ਐਂਗਲ ਹੋਵੇ ਪਰ ਅਸਲ ਦੇ ਵਿੱਚ ਜੋ ਹੁਣ ਸਾਡੀ ਪੁੱਛਗਿੱਛ ਤੋਂ ਆਇਆ ਹੈ ਉਹ ਇੱਕ ਕਾਰ ਸਨੇਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ ਤੇ ਕਾਰ ਸਨੇਚਿੰਗ ਵੀ ਇੱਕ ਹੋਰ ਕ੍ਰਾਈਮ ਕਰਨਾ ਸੀ ਵੱਡਾ ਸੈਂਸੇਸ਼ਨਲ ਕ੍ਰਾਈਮ ਹਰਿਆਣਾ ਜਾਂ ਯੂਪੀ ਦੇ ਏਰੀਆ ਦੇ ਵਿੱਚ ਕਰਨਾ ਸੀ ਇਹਨਾਂ ਨੇ ਤਾਂ ਮਰਡਰ ਕਰਨਾ ਸੀ ਬੇਸਿਕਲੀ ਆਪੋਜ਼ਿਟ ਗੈਂਗ ਦੇ ਕਿਸੇ ਬੰਦੇ ਦਾ ਤੇ ਉਸ ਵਾਸਤੇ ਯੂਜ਼ ਕਰਨਾ ਸੀ ਇਸ ਕਰਕੇ ਇਸ ਚੀਜ਼ ਨੂੰ ਟਾਈਮ ਲੱਗ ਗਿਆ ਤੇ ਜਿਹੜਾ ਇਹਨਾਂ ਚੋਂ ਇੱਕ ਬੰਦਾ ਹੈ ਉਹਦੀ ਡੈਥ ਵੀ ਹੋ ਚੁੱਕੀ ਹੈ ਕਰੀਬ ਸਾਲ 2 ਸਾਲ ਪਹਿਲਾਂ ਸਰ ਇਹ ਕਿੰਨੇ ਦਿਨ 2018 ਤੋਂ ਲੈ ਕੇ ਇਹ ਜਿਹੜਾ ਕ୍ୟੂ ਫੜਿਆ ਹੈ ਇਹ ਕਿੱਥੇ ਰਿਹਾ ਇਹ ਕਿਸੇ ਜੇਲ੍ਹ 'ਚ ਸੀਗਾ ਜਾਂ ਕਿੱਥੇ ਇਹਨੂੰ ਕਾਬੂ ਕਿੱਥੋਂ ਕੀਤਾ ਗਿਆ ਇਹ ਚ ਜਿਹੜਾ ਇਹ ਹੀ ਅਕੂਜ਼ ਸੀਗਾ ਇਹ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਗੈਂਗ ਦਾ ਮੈਂਬਰ ਸੀਗਾ ਤੇ ਇਹ ਕੁਝ ਸਾਲ ਪਹਿਲਾਂ ਇਹ ਫੜਿਆ ਗਿਆ ਸੀ ਯੂਪੀ ਪੁਲਿਸ ਦੁਆਰਾ ਤੇ ਯੂਪੀ ਪੁਲਿਸ ਨੇ ਇਹਨੂੰ ਜੇਲ੍ਹ ਦੇ ਵਿੱਚ ਉਹ ਚ ਕਸਟਡੀ ਦੇ ਵਿੱਚ ਸੀਗਾ ਤੇ ਜਦੋਂ ਸਾਡੇ ਕੋਲ ਇਨਫਾਰਮੇਸ਼ਨ ਆਈ ਤਾਂ ਅਸੀਂ ਇਹਨੂੰ ਕਸਟਡੀ ਚੋਂ ਹੀ ਲੈ ਕੇ ਆਏ ਕਿਸੇ ਹੋਰ ਕੇਸ ਦੇ ਵਿੱਚ ਅਸੀਂ ਜੋ ਚੈੱਕ ਕੀਤਾ ਇਹਦੀ ਇਨਵੋਲਵਮੈਂਟ ਸੀਗੀ ਤਾਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਚੀਜ਼ ਜਿਹੜੀ ਸੀਗੀ ਸਾਹਮਣੇ ਆਈ ਸੀ ਕਿਉਂਕਿ ਸਾਨੂੰ ਇਹਦੀ ਲੀਡ ਸਾਰੀਆਂ ਇਹਦੇ ਤੇ ਟਿੱਕਰ ਪਹੁੰਚਾਰੀਆਂ ਸੀਗੀਆਂ ਇਹ ਚ ਕੇਸ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਸਾਡੀ ਟੀਮ ਵੱਲੋਂ ਇਹ ਸਟਾਰਟ ਜਿਹੜਾ ਸੀਗਾ ਇਹ ਲੀਡ ਜਿਹੜੀ ਮਿਲੀ ਸੀਗੀ ਹਿਊਮਨਿਟੀ ਤੋਂ ਮਿਲੀ ਸੀਗੀ ਤੇ ਉਸ ਤੋਂ ਬਾਅਦ ਬੜੀ ਸਟਰੋਂਗ ਟੈਕਨੀਕਲ ਐਨਾਲਿਸਿਸ ਇਹਦੇ ਵਿੱਚ ਹੋਇਆ ਹੈ ਕਰੀਬ 4 ਸਾਲ ਦਾ ਡਾਟਾ ਇਹਦੇ ਵਿੱਚ ਅਸੀਂ ਐਨਲਾਈਜ਼ ਕੀਤਾ ਉਹ ਤੋਂ ਬਾਅਦ ਅਸੀਂ ਇਸ ਬੰਦੇ ਤੇ ਪਹੁੰਚੇ ਸੀ ਸਰ ਇਹ ਗੱਡੀ ਉੱਥੇ ਰਿਕਵਰ ਹੋਈ ਸੀ ਇਹ ਗੱਡੀ ਲੈ ਕੇ ਨਹੀਂ ਭੱਜੇ ਸੀ ਕਿਉਂਕਿ 2018 ਦੀ ਗੱਲ ਹੈ ਕਿਉਂਕਿ ਮਟਰ ਹੋ ਗਿਆ ਸੀ ਉਹ ਮਟਰ ਮਟਰ ਹੋ ਗਿਆ ਸੀ ਇਸ ਦਾ ਉਸ ਤੋਂ ਬਾਅਦ ਗੱਡੀ ਲੈ ਕੇ ਨਹੀਂ ਭੱਜੇ ਸੀ ਗੱਡੀ ਇਹਦੇ ਲੈ ਕੇ ਤਾਂ ਨਹੀਂ ਗੱਡੀ ਨਹੀਂ ਲੈ ਕੇ ਗਏ ਸੀ ਗੱਡੀ ਉੱਥੇ ਮਿਲੀ ਸੀ ਨਹੀਂ ਲੈ ਕੇ ਗਏ ਸੀ ਜਿਹੜਾ ਦੂਸਰਾ ਸਾਥੀ ਆ ਉਹਦੀ ਡੈਥ ਕਦੋਂ ਹੋਈ ਇਹ ਕਰੀਬ 1 ਸਾਲ ਪਹਿਲਾਂ ਤਾਂ ਇਹ ਕਨਫਰਮ ਤਾਂ ਨਹੀਂ ਹੈ ਪਰ ਸ਼ਾਇਦ ਨਸ਼ੇ ਦੀ ਓਵਰਡੋਸ ਕਰਕੇ ਹੀ ਇਹਦੀ ਡੈਥ ਹੋਈ ਸੀ ਹਰਿਆਣਾ ਦਾ ਰਹਿਣ ਵਾਲਾ ਸੀ ਇਹ ਜਿਹੜਾ ਕੇਸ ਤੁਸੀਂ ਲੈ ਕੇ ਆਏ ਹੋ ਸਰ ਕਿлле ਮਾਮਲੇ ਆਲਰੇਡੀ ਰਾਜਨੇ ਪੰਜਾਬ 'ਚ ਹੈਗੇ ਕੋਈ ਹੋਰ ਮਾਮਲੇ ਦੇ ਤੇ ਗੱਲ ਇਹਦੇ ਤੇ ਖਿਲਾਫ ਸਾਡ ਨੂੰ ਜੋ ਪੁਚਗਿਛ ਤੋਂ ਤੇ ਐਸ ਪਰ ਰਿਕਾਰਡ ਸਾਨੂੰ ਪਤਾ ਲੱਗਿਆ 7 ਮੁਕਦਮੇ ਤੇ ਦਰਜ ਨੇ ਆਲਰੇਡੀ ਜਿਦੇ ਵਿੱਚ ਯੂਪੀ ਦੇ ਵਿੱਚ 4 ਮੁਕਦਮੇ 2 ਹਰਿਆਣੇ ਦੇ ਵਿੱਚ ਤੇ ਇੱਕ ਇਹ ਪੰਜਾਬ ਦੇ ਵਿੱਚ ਦੱਸ ਰਹੇ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਮੁਕਦਮਾ ਹੈ ਤੇ ਇੱਕ ਹੋਰ ਦੱਸੋ ਸਰ ਹੁਣ ਆਹ ਧਿਆਨ ਕਿਹੜੀ ਕਿਹੜੀ ਮਿਲਣਾਂ ਮਸਲੀ ਕਵਿ ਜਿਹੜਾ ਦਿੱਤਾ ਗਿਆ ਸੀ 911 ਤੇ ਜਿੰਦਾ ਕਰੂ ਇਹਦੇ ਵਿੱਚ ਜਿਹੜੀ ਰਿਕਵਰੀ ਕਿਉਂਕਿ ਅਸੀਂ ਕਸਟਡੀ ਤੋਂ ਲੈਂਦਾ ਹੈ ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ ਪਰ 2019 ਦੇ ਵਿੱਚ ਹਰਿਆਣਾ ਦੇ ਇੱਕ ਰਾਏਪੁਰ रायपुर रानी खाने ਦੇ ਵਿੱਚ ਇਹਦੀ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ ਆਲਰੇਡੀ ਰਿਕਵਰ ਹੋ ਚੁੱਕਿਆ ਹੈ ਨਹੀਂ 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 ਨਾ ਮੈਨੂੰ ਜਿਹੜਾ ਸੀਗਾ ਇਹ ਡੂਰਿੰਗ ਇਨਵੈਸਟੀਗੇਸ਼ਨ ਹੈ ਵੀ ਇਹਦੀ ਅਸੀਂ ਹੋਰ ਫੋਰੈਂਸਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ ਉੱਥੋਂ ਉਸ ਕੰਸਰਨ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰਕੇ ਸਰ 2018 ਚ ਕਿਉਂਕਿ ਉਸ ਸਮੇਂ ਖਬਰਾਂ ਚੱਲੀਆਂ ਕਿ ਇਸ ਦੀ ਡੈਥ ਤੋਂ ਪਹਿਲਾਂ ਮਹਿਲਾ ਤੇ ਨਾਲ ਮਹਿਲਾ ਦੋਸਤ ਵੀ ਨਾਲ ਸੀਗੀ ਉਸ ਟਾਈਮ ਨਹੀਂ ਉਸ ਟਾਈਮ ਤੇ ਇਹ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ ਪਰ ਇਹ ਹੈ ਕਿ ਪਹਿਲੇ ਕੀ ਸੀ ਕਿ ਫ੍ਰੇਮ ਤੋਂ ਬੰਦ ਕੀਤੀ ਨੇ ਇਹ ਮੈਂ ਤੁਹਾਨੂੰ ਦੱਸ ਦਿੱਤੀ ਜਿਹੜੀ ਪੁਛੀਤ ਤੋਂ ਕਲੀਅਰ ਕਟ ਹੈ ਕਿ ਪਰਸਨਲ ਐਂਗਲ ਇਹਦੀ ਇਨਵੋਲਡ ਨਹੀਂ ਸੀਗਾ ਹਾਂ ਡੂਰਿੰਗ ਇਨਵੈਸਟੀਗੇਸ਼ਨ ਸਾਰੇ ਓਬਵੀਅਸਲੀ ਪੁਲਿਸ ਦਾ ਫਰਜ਼ ਬੰਦਰੀ ਸਾਰੇ ਐਂਗਲ ਜਿਹੜੇ ਸੇਵਸਪੋਰ ਕੀਤੇ ਗਏ ਸੀਗੇ ਪਰ ਰਿਅਲਿਟੀ ਜਿਹੜੀ ਕਾਰ ਸਨੈਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ ਸੀ ਮੌਢਲੀ ਪੁੱਛ ਗਏ ਤੋਂ ਪਤਾ ਲੱਗਾ ਕਿ ਜਿਹੜੇ 9mm ਦੇ ਹਥਿਆਰ ਜਿਹੜੇ ਇਹ ਕਿੱਥੋਂ ਆਉਂਦੇ ਪੰਜਾਬ ਹਰਿਆਣਾ ਦੇ ਵਿੱਚ ਲਗਾਤਾਰ ਪੁੱਛਣ ਵੀ ਪੜੇ ਰਹੇ ਉਸ ਤੋਂ ਪਹਿਲਾਂ ਹੀ ਪੜੇ ਗਏ ਨੇ ਕਿੱਥੋਂ ਆਉਂਦੇ ਨੇ ਇਹਦੇ ਦਾ ਕਨੈਕਸ਼ਨ ਆ ਰਿਹਾ ਸਾਹਮਣੇ ਜੀ ਇਹ ਜਿਹੜਾ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ ਜਿਹੜੀ ਰੀਸੈਂਟ ਪਿਛਲੇ ਸਾਲ ਦੋ ਸਾਲ ਦੇ ਵਿੱਚ ਵੈਪਨ ਫੜੇ ਜਾਂਦੇ ਉਹ ਸਾਰੇ ਮੱਧ ਪ੍ਰਦੇਸ਼ ਤੋਂ ਕਾਫੀ ਹੱਥ ਿਕਰਾ ਰਹੇ ਨੇ ਪਰ ਇਹ 2018 ਦਾ ਮੈਟਰ ਹੈ ਇਹ ਯੂਪੀ ਤੋਂ ਆਇਆ ਸੀ ਉਸ ਟੈਂਪੇ ਤੇ ਯੂਪੀ ਦੇ ਹੀ ਰਹਿਣ ਵਾਲੇ ਆ ਇਹ ਸ਼ਾਮਲੀ ਦਾ ਰ वो मर्डर हो गया जी वो बंदे भी हाथ पैर फूल जाते हैं इसके बाद नेक्स्ट बार लेके आएगी जी हाँ जी आम कैसे थे तेन दोषी तेन दोषी दो पहला पहले दो ਹੋਰ ਮੈਟਰਸ ਨੇ ਦੀ ਜਿਸ ਰਿਗਾਰਡਿੰਗ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਚੋ ਇੱਕ ਮੈਟਰ ਹੈ ਡੇਰਾ ਬੱਸੀ ਥਾਣੇ ਦਾ ਇਹ ਚ 6 ਦਸੰਬਰ ਨੂੰ ਸਾਹਿਲ ਨਾਮ ਦੇ ਵਿਅਕਤੀ ਤੇ ਡੇਰਾ ਬੱਸੀ ਥਾਣੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀਗੀ ਉਹਦੇ ਉੱਤੇ ਤੇ 307 ਦਾ ਮੁਕਦਮਾ ਜਿਹੜਾ ਸੀ 377 ਨੰਬਰ ਉਸ ਦਿਨ ਅਸੀਂ ਦਰਜ ਕਰ ਲਿਆ ਸੀ ਡੇਰਾ ਬੱਸੀ ਥਾਣੇ ਦੇ ਵਿੱਚ ਉਹ ਜਿਹੜਾ ਮੁਕਦਮੇ ਦੀ ਤਫਤੀਸ਼ ਦੌਰਾਨ ਜਿਹੜੇ ਬੰਦੇ ਚ ਇਨਵੋਲਡ ਸੀਗੇ ਉਹ ਚਾਰੇ ਬੰਦੇ ਆਇਡੈਂਟੀਫਾਈ ਹੋ ਚੁੱਕੇ ਨੇ ਚਾਰਾਂ ਚੋਂ ਜਿਹੜੇ ਤਿੰਨ ਬੰਦੇ ਦੇ ਵਿੱਚ ਆਲਰੇਡੀ ਅਰੈਸਟेड ਨੇ ਤੇ ਜਿਹੜਾ ਚੌਥਾ ਬੰਦਾ ਹੈ ਉਹ ਇੱਕ ਹੋਰ ਕੇਸ ਦੇ ਵਿੱਚ ਸਾਨੂੰ ਅੱਜ ਸਵੇਰੇ ਅਰੈਸਟ ਹੋ ਗਿਆ ਉਹ ਵੀ ਤੇ ਉਹ ਵੀ ਇਹ ਜਿਹੜਾ ਇਨਵੋਲਡ ਸੀਗਾ ਇਹਦੇ ਵਿੱਚ ਵੀ ਉਹਦੀ ਅਰੈਸਟ ਜਲਦੀ ਪਾ ਲਈ ਜਾਏਗੀ ਇਹਨਾਂ ਦਾ ਜਿਹੜਾ ਮੁੱਖ ਮੋਟਿਵ ਸੀਗਾ ਉਹ ਸੀਗਾ ਆਪਸੀ ਦੁਸ਼ਮਣੀ ਇਹਨਾਂ ਦੀ ਆਪਸੀ ਰੈਵਲਰੀ ਸੀਗੀ ਆਪਸੀ ਲੜਾਈ ਝਗੜਾ ਚੱਲ ਰਿਹਾ ਸੀਗਾ ਤੇ ਇੱਕ ਲਾਲਾ ਬੇਨੀਪਾਲ ਨਾਮ ਦਾ ਬੰਦਾ ਜਿਹੜਾ ਕਿ ਬਾਹਰ ਬੈਠਾ ਹੈ ਇਹ ਉਹਦੇ ਇਸ਼ਾਰੇ ਤੇ ਇਹ ਚਾਰੇ ਬੰਦਿਆਂ ਨੇ ਆ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ ਇਹਦਾ ਮਾਸਟਰਮਾਈਂਡ ਜਿਹੜਾ ਹੈਗਾ ਇਹ ਹਰਿੰਦਰ ਸਿੰਘ ਹੈ ਜਿਹੜਾ ਕਿ ਲਾਲਾ ਬੇਨੀਪਾਲ ਦਾ ਭਰਾ ਹੈ ਤੇ ਉਹਦਾ ਹਜੇ ਫੜਨਾ ਜਿਹੜਾ ਹੈ ਬਾਕੀ ਹੈ ਹਾਂਜੀ ਇਹ ਚ ਉਹ ਮੈਂ ਉਥੇ ਵੀ ਆ ਰਹੀ ਜਿਹੜਾ ਇਹ ਇਨਸੀਡੈਂਟ ਦੇ ਵਿੱਚ ਆਲਰੇਡੀ ਦੋ ਵੈਪਨ ਬੱਤੀ ਬੋਰ ਦੇ ਸਾਨੂੰ ਜਿਹੜੇ ਹੈਗੇ ਆ ਰਿਕਵਰ ਹੋ ਚੁੱਕੇ ਨੇ ਤੇ ਪੰਜ ਜ਼ਿੰਦਾ ਕਾਰਤੂਸ ਵੀ ਜਿਹੜੇ ਰਿਕਵਰ ਹੈ ਤੇ ਇਸ ਨਾਲ ਇਹ ਜਿਹੜਾ ਇਨਸੀਡੈਂਟ ਹੈ ਇਹ ਵੀ ਸਾਰਾ ਜਿਹੜਾ ਸੋਲਵ ਹੋ ਗਿਆ ਹੈ ਤੇ ਇਕੱਲਾ ਹਰਿੰਦਰ ਜਿਹੜਾ ਹੈਗਾ ਉਹੀ ਫੜਨਾ ਬਾਕੀ ਹੈ ਇਹ بار-ਬਾਰ ਹੈ ਅੱਰਾਮੀ ਜੇ ਆਉਂਦਾ ਹੈ ਤੇ ਯਾਰੀ ਕੋਲ ਆਉਂਦੇ ਕਿੱਥੋਂ ਆ ਰਹੀ ਹੈ ਤੁਹਾਨੂੰ ਸਿੱਧਾ ਪਤਾ ਨਹੀਂ ਲੱਗਦਾ ਕਿ ਇਹ ਚੇਨ 11 ਵਾਲੀ ਟੁੱਟੀ ਜਾਵੇ ਬਿਲਕੁਲ ਜੀ ਪੰਜਾਬ ਬਹੁਤ ਜ਼ਿਆਦਾ ਤਰੀਕੇ ਤੁਹਾਡਾ ਬਿਲਕੁਲ ਵੈਲਿਡ ਪੁਆਇੰਟ ਹੈ ਜੀ ਤੇ ਇਹ ਹਥਿਆਰ ਜਿਹੜੇ بار-बार ਇਹ ਮжоਰਿਟੀ ਆਈ ਦੀ ਰੇਟ ਦੇ ਵਿੱਚ ਤਾਂ ਐਮਪੀ ਤੋਂ ਆ ਰਹੇ ਕੁਝ-ਕੁਝ ਯੂਪੀ ਤੋਂ ਵੀ ਆ ਰਹੇ ਨੇ ਤੇ ਕੁਝ ਕ੍ਰਾਸ ਬਾਰਡਰ ਵੀ ਆ ਰਹੇ ਨੇ ਤਾਂ ਇਹ ਜਿਹੜੀ ਚੇਨ ਤੋੜਨ ਵਾਲੀ ਗੱਲ ਹੈ ਪੰਜਾਬ ਪੁਲਿਸ ਬਿਲਕੁਲ ਕਮਿਟਿਡ ਹੈ ਇਸ ਜੀ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਾਫੀ ਡਿਸਟ੍ਰਿਕਟਸ ਦੇ ਵਿੱਚ ਬੜਾ ਅੱਛਾ ਕੰਮ ਹੋਇਆ ਹੈ ਇਹਦੇ ਵਿੱਚ ਤੇ ਪੂਰੇ ਐਮਪੀ ਤਿੱਕਰ ਪੰਜਾਬ ਪੁਲਿਸ ਬਾਰ-ਬਾਰ ਰੇਡ ਕਰਦੀ ਹੈ ਤੇ ਉੱਥੋਂ ਜਿਹੜੀਆਂ ਫੈਕਟਰੀਜ਼ ਹੈਗੀ ਆ ਉਹ ਵੀ ਬਰਸਟ ਕਰਦੀ ਹੈ ਤੇ ਉੱਥੋਂ ਜਿਹੜੇ ਵੱਡੇ ਸਮਗਲਰਜ਼ ਆ ਹਥਿਆਰਾਂ ਦੇ ਉਹਨਾਂ ਨੂੰ ਵੀ ਅਰੈਸ ਗ੍ਰਿਫਤਾਰ ਕੀਤਾ ਜਾਂਦਾ ਹੈ ਅ ਕਰੀਬ ਬਿਲਕੁਲ ਐਗਜ਼ੈਕਟ ਡੇਟਾ ਤਾਂ ਨਹੀਂ ਹੈਗੀ ਪਰ 100 ਦੀ ਗਿਣਤੀ ਦੇ ਵਿੱਚ ਜਿਹੜੇ ਹਥਿਆਰ ਹੈ ਪੂਰੇ ਪੰਜਾਬ ਪੁਲਿਸ ਵੱਲੋਂ ਜਿਹੜੇ ਰਿਕਵਰ ਕੀਤੇ ਗਏ ਤੇ ਅੱਗੇ ਵੀ ਇਸੇ ਤਰ੍ਹਾਂ ਨਾਜਾਇਜ਼ ਹਥਿਆਰਾਂ ਦੇ ਖਿਲਾਫ ਪੰਜਾਬ ਪੁਲਿਸ ਦੀ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਲਾਲਾ ਤੇ ਸਾਈਂ ਦੀ ਆਪਸੀ ਕੀ ਰੰਜਿਸ਼ ਕੀ ਹੈ ਇਹਨਾਂ ਦੀ ਆਪਸੀ ਲੜਾਈ ਝਗੜਾ ਸੀਗਾ ਇਹ ਜਿਹੜੇ ਰੰਜਿਸ਼ ਉ ਇੱਕ ਬੰਦੇ ਨੂੰ ਲਾਲਾ ਸਪੋਰਟ ਕਰਦਾ ਆ ਆਪਸੀ ਲੜਾਈ ਝਗੜੇ ਦੀ ਗਰੁੱਪ ਵਾਈਜ਼ ਦਾ ਮਤਲਬ ਗਰੁੱਪ ਵਿੱਚ ਹਾਂਜੀ ਐਸਕੇ ਸਾਹਿਬ ਕਿਉਂਕਿ ਮਹਾਲੇ ਜਿਹੜੀ ਆ ਕੀ ਗੱਲ ਕਰ ਲਈਏ ਜ਼ੀਰਕਪੁਰ ਡੇਰਾਬਸੀ ਪੀਰ ਮੁਛਲਾ ਏਰੀਆ ਇਹ ਪਹਿਲਾਂ ਵੀ ਇੱਥੇ ਇੰਕਾਊਂਟਰ ਹੋਇਆ ਕਿਉਂਕਿ ਇਹ ਲੋਕਾਂ ਮਾਰਤੇ ਹੋ ਵੀ ਤੋਂ ਦੋ ਦਿਨ ਪਹਿਲਾਂ ਵੀ ਇੱਥੇ ਜੀ ਉੱਥੇ ਗਿਆ ਸੀਗਾ ਉਹ ਵੈਰੀਫਾਈ ਕਰਾਈ ਸੀ ਇਸ ਨੂੰ ਲੈ ਕੇ ਹੁਣ ਪੁਲਿਸ ਕੀ ਕਰ ਰਹੀ ਹੈ ਸਰ ਕਿਉਂਕਿ ਪਿਛਲੇ ਦਿਨਾਂ ਦੇਖਿਆ ਕਿ ਵੈਪਰਸ ਲੋਕ ਹੁੰਦਾ ਜਾਂ ਫਿਰ ਖੁਦ ਜਾ ਕੇ ਉੱਥੇ ਗੈਂਗਸਟਰ ਲੁਕੇ ਹੋਏ ਇਸ ਤਰ੍ਹਾਂ ਦੀ ਚੀਜ਼ਾਂ ਹੀ ਗੜ ਬਣ ਚੁੱਕੀਆਂ ਕਹਿ ਸਕਦੇ ਹਾਂ ਕਿ ਫਲੈਟ ਜਿਹੜਾ ਹੱਬ ਬਣਿਆ ਉੱਥੇ ਰਜ਼ਾਈਤ ਨਹੀਂ ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜ਼ੈਂਟ ਕਰਨਾ ਚਾਹੁੰਗਾ ਕਿ ਜੇ ਹੁਣ ਇੰਨੇ ਐਕਟੀਵਿਟੀਆਂ ਹੋ ਰਹੀਆਂ ਇਨਕਾਊਂਟਰਸ ਹੋ ਰਹੇ ਆ ਪੁਸ਼ਕੀ ਚੋਰੀਆਂ ਬੰਦੇ ਫੜੇ ਜਾ ਰਹੇ ਤੇ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸਤੈਦ ਤੇ ਐਕਟਿਵ ਹੈ ਜਿਵੇਂ ਆਪਾਂ ਮੁਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰਪੁਰ ਖਰੜ ਏਰੀਆਜ਼ ਹੈਗੇ ਆ ਇਹ ਬੜੇ ਕੰਜੈਸਟਿਡ ਏਰੀਆਜ਼ ਹੈ ਜਿਦੇ ਨਾਲ ਕ੍ਰਿ ਉਹ ਅਨੋਨਿਮਿਟੀ ਦਾ ਫਾਇਦਾ ਉਠਾ ਕੇ ਕ੍ਰਾਈਮ ਕਰਨ ਤੋਂ ਬਾਅਦ ਜਿਹੜਾ ਕ੍ਰਿਮੀਨਲ ਹੈ ਇੱਥੇ ਲੁਕਣ ਦੀ ਕੋਸ਼ਿਸ਼ ਕਰਦਾ ਹੈ ਪਰ ਪਿਛਲੇ 1 ਸਾਲ ਤੋਂ ਅਸੀਂ ਰੈਗੂਲਰ ਜਿਹੜੇ ਆਰਡਬਲਯੂਏਜ਼ ਨਾਲ ਤੇ ਉੱਥੇ ਦੇ ਜਿਹੜੇ ਲੋਕਲ ਰਿਪ੍ਰੀਜ਼ੈਂਟੇਟਿਵਜ਼ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਸਾਡੀ ਟੈਲੈਂਟ ਵੈਰੀਫਿਕੇਸ਼ਨ ਡਰਾਈਵ ਰੈਗੂਲਰ ਜਿਹੜੀ ਚਲਾਈ ਗਈ ਹੈ ਉਹਦਾ ਬੜੀ ਸਾਨੂੰ ਸਕਸੈਸਫੁਲ ਤੇ ਬੜੇ ਅੱਛੇ ਰਿਜ਼ਲਟਸ ਉਹਦੇ ਮਿਲਦੇ ਨੇ ਕਾਫੀ ਹੱਦ ਤੱਕ ਟੈਲੈਂਟ ਵੈਰੀਫਿਕੇਸ਼ਨ ਕਾਫੀ ਆਨੇ ਕਰਾ ਲਈਏ ਤੇ ਉਹਦਾ ਰਿਜ਼ਲਟ ਇਹ ਹੀ ਹੈ ਕਿ ਹੁਣ ਜੇ ਕੋਈ ਮਾੜਾ ਬੰਦਾ ਉੱਥੇ ਤੇ ਜਿਹੜੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਇਹ ਸੱਡਨ ਇਨਸੀਡੈਂਸਸ ਉੱਥੇ ਲੋਕਾਂ ਦੇ ਵੱਧ ਗਏ ਮੈਂ ਇਹ ਕਹਿਣਾ ਚਾਹੂੰਗਾ ਹੁਣੇ ਸੱਡਨ ਇਨਸੀਡੈਂਸ ਸਾਡੇ ਫੜਨ ਦੇ ਵੱਧ ਗਏ ਤਾਂ ਕਿਉਂਕਿ ਸਾਡੀ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀ ਅਸੀਂ ਮਿਹਨਤ ਕਰ ਰਹੇ ਹਾਂ ਇਹਦੇ ਉੱਤੇ ਉਹ ਸਾਨੂੰ ਇਨਫਾਰਮੇਸ਼ਨ ਵੀ ਮਿਲ ਰਹੀ ਹੈ ਸਾਡੀ ਟੈਕਨੀਕਲ ਐਨਾਲਿਸਿਸ ਵੀ ਉਹਦਾ ਵੀ ਫਾਇਦਾ ਹੋ ਰਿਹਾ ਜਿਸ ਕਰਕੇ ਇਮੀਡੀਏਟਲੀ ਜ਼ਿਆਦਾ ਕ੍ਰਿਮਨਲ ਨੂੰ ਅਸੀਂ ਅਰੈਸਟ ਕਰ ਲੈਂਦੇ ਆ ਜਾਂ ਫਿਰ ਇਟ ਰਿਜ਼ਲਟਸ ਇਨਟੂ ਐਨ ਕਾਊਂਟਰ ਸਰ ਕੋਟੇ ਉਤਾਰੋ ਉਹ ਦੱਸ ਦੇਗਾ ਤੁਹਾਨੂੰ ਜੇ ਮੈਂ ਇੱਕ ਉਹਨ ਕਾਊਂਟਰ ਜ਼ਿਲਖਪੁਰ ਪਿੱਛੇ ਹੋਇਆ ਸੀਗਾ ਤੁਸੀਂ ਉਹ ਹੋਟਲ ਦੇ ਵਿੱਚ ਉਹ ਰਹਿ ਰਹੇ ਸੀਗੇ ਦਾ ਹੋਟਲਸ ਵਗੈਰਾ ਵੀ ਯੂਜ਼ ਹੋ ਰਹੇ ਨੇ ਇਨਫੈਕਟ ਉਹ ਵੀ ਸਾਰੀ ਅਸੀਂ ਵੈਰੀਫਿਕੇਸ਼ਨਸ ਵਗੈਰਾ ਪ੍ਰੋਪਰ ਹੋਟਲ ਦੇ ਵਿੱਚ ਵੀ ਡਰਾਈਵ ਸਟੱਡੀਆ ਜਾਰੀ ਹੈ ਉਸ ਇਨਸੀਡੈਂਟ ਦੇ ਵਿੱਚ ਵੀ ਪ੍ਰੋਪਰ ਵੈਰੀਫਿਕੇਸ਼ਨ ਹੋ ਗਿਆ ਉਸ ਰੱਖਿਆ ਸੀਗਾ ਕੀ ਵੀ ਹੋਟਲ ਪਿਆ ਉਹ ਵੀ ਕੋਈ ਆਪਾਂ ਕੋਈ ਸਰਪ੍ਰਾਈਜ਼ ਚੈੱਕ ਰਾਤ ਨੂੰ ਜਾਂ ਕੋਈ ਰੇਡ ਹੈ ਵੀ ਕੋਈ ਅੱਜ ਤੱਕ ਕੰਡਕਟ ਕਰ ਕੀਤੀ ਨਹੀਂ ਨੂੰ ਨਹੀਂ ਰੈਗੂਲਰਲੀ ਸਾਡੇ ਆ ਜਿਹੜੇ ਸਰਚ ਆਪਰੇਸ਼ਨਸ ਸਾਰੇ ਏਰੀਆਜ਼ ਦੇ ਵਿੱਚ ਜ਼ੀਰਤਪੁਰ ਵੀ ਡੇਰਾ ਬੱਸੀ ਖਰੜ ਇਨਕਲੂਡਿੰਗ ਮੋਹੱਲੀ ਜਿਹੜੇ ਹੈਗੇ ਸਾਡੇ ਰੈਗੂਲਰ ਸਰਚ ਆਪਰੇਸ਼ਨ ਦੇ ਦੇ ਵਿੱਚ ਚੱਲਦੇ ਰਹਿੰਦੇ ਆ ਇਹ ਜਿਹੜੇ ਸਾਰੇ ਰਿਜ਼ਲਟ ਸਾਰੇ ਜਿਹੜੀ ਸਾਡੇ ਨਸ਼ੇ ਨਾਲ ਕੋਈ ਨਾ ਨੰਨੀ ਕੋਈ ਕੋਈ ਬਹੁਤ ਖੜਾ ਹੋ ਗਈ ਨਹੀਂ ਇਹ ਚ ਇਹਨਾਂ ਦਾ ਇਹਨਾਂ ਦਾ ਡਰਗਸ ਦੇ ਨਾਲ ਹਜੇ ਤੱਕ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਪਰ ਹਾਂ ਇਹਨਾਂ ਦਾ ਲੜਾਈ ਝਗੜੇ ਦੇ ਵਿੱਚ ਜਿਹੜਾ ਗਰੁੱਪੀਜ਼ਮ ਹੈਗਾ ਉਹਦੇ ਵਿੱਚ ਡਾਇਰੈਕਟ ਰਿਲੇਸ਼ਨਸ਼ਿਪ ਸੀਗੇ ਤੇ ਇਹ ਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਬਾਹਰ ਬੰਦਾ ਬੈਠਾ ਸੀਗਾ ਉਹਦੇ ਇਸ਼ਾਰੇ ਤੇ ਇਹ ਸਾਰਾ ਜਿਹੜੀ ਇਨਸੀਡੈਂਟ ਹੈ ਚੱਲ ਰਿਆ ਸੀਗਾ ਜਿਹੜਾ 3rd ਇਨਸੀਡੈਂਟ ਜਿਹੜਾ 3rd ਕੇਸ ਹੈਗਾ ਉਹਦੇ ਵਿੱਚ ਅ ਅੱਜ ਸਵੇਰੇ ਜਿਹੜਾ ਗੈਂਗਸਟਰ ਗੁਰਪ੍ਰੀਤ ਸਿੰਘ ਉਰਫ ਬੁੱਢਾ ਹੈ ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੋਂ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ ਇਹ ਦੋ ਸਾਥੀ ਇਹਨਾਂ ਦਾ ਨਾਮ ਅ ਅੰਕਿਤ ਉਰਫ ਅੰਕਿਤ ਰਾਣਾ ਹੈ ਅਤੇ ਦੂਸਰੇ ਦਾ ਨਾਮ ਹਰਪ੍ਰੀਤ ਸਿੰਘ ਉਰਫ ਮੱਖਣ ਹੈ ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ ਇਹ ਮੈਂ ਕਹਿ ਰਿਹਾ ਸੀ ਇਹ ਚੌਥਾ ਬੰਦਾ ਹੈ ਜਿਹੜਾ ਡੇਰਾ ਬੱਸੀ ਵਾਲੇ ਕੇਸ ਦੇ ਵਿੱਚ 20 ਅਕਿਊਜ਼ਡ ਹੈ ਇਹ ਦੋਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਇਹਨਾਂ ਦੋਨਾਂ ਤੋਂ ਜਿਹੜੇ ਤਿੰਨ ਵੈਪਨ ਹੈ ਤਿੰਨੋ ਬੱਤੀ ਬੋਰ ਦੇ ਵੈਪਨ ਹੈ ਅਤੇ 10 ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਪਲੱਸ ਉਸ ਦੇ ਨਾਲ-ਨਾਲ ਮੋਟਰਸਾਈਕਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਡੇਰਾ ਬੱਸੀ ਵਾਲੇ ਇਨਸੀਡੈਂਟ ਦੇ ਵਿੱਚ ਇਸਤੇਮਾਲ ਹੋਇਆ ਸੀਗਾ ਤਾ ਇਹ ਹੁਨੇਰੀ ਇਹਨਾਂ ਦੀ ਡਿਟੇਲ ਚ ਪੁੱਛਗਿੱਛ ਕੀਤੀ ਜਾਏਗੀ ਇਹ ਵੀ ਕੋਈ ਵੱਡੀ ਵਾਰਦਾਤ ਕਰਨ ਦੇ ਫਰਾਗ ਦੇ ਵਿੱਚ ਸੀਗੇ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹ ਕੋਈ ਜਿਹੜਾ ਇਨਸੀਡੈਂਟ ਹੋਣ ਵਾਲਾ ਸੀਗਾ ਉਹਨੂੰ ਬਚਾਇਆ ਗਿਆ ਹੈ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ ਜਿਹੜਾ ਅੰਕਿਤ ਉਰਫ ਅੰਕਿਤ ਰਾਣਾ ਹੈ ਇਹਦੇ ਉੱਤੇ ਕਰੀਬ 5 ਮੁਕੱਦਮੇ ਐ ਪਹਿਲਾਂ ਹੀ ਦਰਜ ਨੇ ਤੇ ਇਹਦੇ ਵਿੱਚ ਪੰਜਾਬ ਤੇ ਹਰਿਆਣਾ ਦੋਨੋਂ ਸਟੇਟਸ ਦੇ ਵਿੱਚ ਇਹਦੇ ਖਿਲਾਫ ਮੁਕਦਮੇ ਨਰਜ਼ ਮੇ ਤੇ ਇਹ ਐਸ ਪਰ ਪ੍ਰੀਮੀਨਰੀ ਇਨਫੋਰਮੇਸ਼ਨ ਪੰਚਕੋਲਾ ਪੁਲਿਸ ਨੂੰ ਵਾਂਟਡ ਵੀ ਸੀਗਾ ਹੈ ਬਾਕੀ ਡਿਟੇਲਸ ਅਸੀਂ ਉਹਨਾਂ ਦਾ ਟਾਈਪ ਕਰਕੇ ਲੈ ਰਹੇ ਹਾਂ ਸਰ ਇਹ ਅੰਕਿਤ ਰਾਣਾ ਉਹੀ ਹੈ ቡਕੀ ਰਾਣਾ ਦਾ ਕੋਈ ਨਹੀਂ ਡਰਾਈਵਰ ਹੈ ਕਾਸੀ ਵਾਹਣੀ ਇਹ ਬੁੱਢਾ ਗੈਂਗ ਦਾ ਮੈਂਬਰ ਹੈ ਹਾਂ ਬੁਕੀ ਰਾਣਾ ਦਾ ਰਾਈਡਰ ਸੀਗਾ ਪੰਚਕੋਲਾ ਵੀ ਵਾਂਟਡ ਹੈ ਇਹ ਇਹ ਅਸੀਂ ਇਹਦੇ ਪੁਛਗੀ ਵਿੱਚ ਵੈਰੀਫਾਈ ਕਰਾਂਗੇ ਸੀ ਉਸ ਤੋਂ ਛੁੱਟ ਆਉਟ ਹੋਇਆ ਜੇ ਉੱਥੇ ਅੰਕਿਤ ਰਾਣਾ ਦਾ ਨਾਮ ਆਇਆ ਇਹ ਅਸੀਂ ਵੈਰੀਫਾਈ ਕਰਾਂ ਉਹ ਅੰਕਕਿਤ ਡਿਫਰੈਂਸ ਹੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ ਉਹ ਅੰਕਿਤ 2019 ਵਿੱਚ ਫ ਉਹ ਜਿਹੜਾ ਉਹ ਸੀਗਾ ਉਹ ਪੜਿਆ ਗਿਆ ਸੀ ਉਹਦਾ ਆਈ ਥਿੰਕ ਦੈਟਸ ਵੀ ਹੋ ਰਿਹਾ ਸੀ 122 122 ਉਹ ਲਿਖਿਆ ਉਹ ਡਿਫਰੈਂਸ ਹੈ ਤੇ ਇਹ ਜੀ ਦੂਸਰਾ ਜਿਹੜਾ ਹੈ ਹਰਪ੍ਰੀਤ ਸਿੰਘ ਔਰ ਮੱਖਣ ਇਹਦੇ ਉੱਤੇ 10 ਐਫ ਆਈ ਆਰਜ਼ ਦਰਜ ਨੇ ਤੇ ਮੈਜੋਰਟੀ ਇਹਦੇ ਵਿੱਚ ਪਟਿਆਲਾ ਇਹ ਪਟਿਆਲੇ ਦਾ ਰਹਿਣ ਵਾਲਾ ਹੈ ਤੇ ਕਾਫੀ ਐਫ ਆਈ ਆਰਜ਼ ਇਹ ਪਟਿਆਲੇ ਦੀਆਂ ਨੇ 357 300 397 302 ਅਸਲਾ ਐਕਟ ਡਬਲ ਮਰਡਰ ਕੇਸ ਵੀ ਆਏ ਤੇ ਤੇ ਕਾਫੀ ਵੱਡਾ ਇਹਦਾ ਕ੍ਰਿਮੀਨਲ ਰਿਕਾਰਡ ਹੈ ਜਿਹੜਾ ਹਰਪ੍ਰੀਤ ਸਿੰਘ ਔਰ ਮੱਖਣ ਨੇ ਡਬਲ ਮਰਡਰ ਕਿੰਨੇ ਨੇ ਡਬਲ ਮਰਡਰ ਡਿਟੇਲਸ ਤੁਹਾਨੂੰ ਅਸੀਂ ਸੈਪਰੇਟਲੀ ਸ਼ੇਅਰ ਕਰ ਦਿੰਦੇ ਜਿਹੜੀ ਹੈਗੀ ਪਟਿਆਲੇ ਦੀ ਹੈ ਡਬਲ ਮਰਡਰ ਅੰਕਿਤ ਰਾਣਾ ਆਪਣੇ ਮੋਹਾਲੀ ਪੁਲਿਸ ਤੋਂ ਕਿਹੜੇ ਕੇਸ ਤੋਂ ਆਪੀਸ਼ੀ ਹੋ ਗਏ ਆ ਇਹ ਮਰਦੀ ਨਹੀਂ ਹਰ ਇੱਕ ਇਹ ਜਿਹੜਾ ਅੰਕਿਤ ਰਾਣਾ ਹੈ ਇਹ ਉਹ ਵਾਂਟਡ ਹੈ ਪੰਚਕੁਲਾ ਤੇ ਇਹਦੇ ਉੱਤੇ ਵੈਸੇ ਮੋਹਾਲੀ ਦੇ ਇੱਕ ਤਾਂ ਟਕੋਲੀ ਦਾ 2022 ਦਾ ਕੇਸ ਦਰਜ ਹੈ ਤੇ ਇੱਕ ਜ਼ੀਰਕਪੁਰ ਦਾ 2022 ਦਾ ਕੇਸ ਦਰਜ ਹੈ ਐਕਸਟਰਸ਼ਨ ਦਾ ਆਰਮ ਲੱਗਦਾ ਹੈ ਸਰੇ ਉਹੀ ਤਾਂ ਨਹੀਂ ਅੰਕ ਕਰਨਾ ਜੋ ਕਿ ਹੋਟਲਸ ਮੇ ਜਾ ਕੇ ਰੰਕਾਰੀ ਮੰਗਦੇ ਕੇ ਲਈ ਉਹੀ ਹੁੰਦਾ ਹੈ ਕੋਈ ਇਹ ਉਹੀ ਫਿਲਮ ਜਦ ਫੜਿਆ ਸੀਗਾ ਪਿਛਲੇ ਇਹ ਉਹੀ ਫਿਲਮ ਉਹੀ ਕੋਈ ਨੰਬਰ ਵਾਲੀ ਨੰਬਰ ਵਾਲੀ ਤਾਂ ਇਹ ਤਿੰਨ ਕੇਸਸ ਬਾਰੇ ਅੱਜ ਦੀ ਪ੍ਰੈਸ ਕਾਨਫਰੈਂਸ ਹੈਗੀ ਠੀਕ ਥੈਂਕ ਯੂ ਸਰ ਸਰ ਐਕਸਟੀ ਸ਼ਾਰਟ ਕਰਾਉਣੀ ਸੀ ਹਾਂਜੀ ਸੈਕਾ ਕਰਾ ਦਿਓ ਸ਼ਾਰਟ ਮੀਟੀ ਕਰਾ ਦੇਣਾ ਸੈਪਰੇਟ ਕਰਾ ਦੇਣਾ ਸੈਪਰੇਟ ਕਰਾ ਦੇਣਾ ਸਰ ਉਹ ਜੁਜਾਰ ਨਗਰ ਮੇ ਜੋ ਗਾੜੀ ਹੋਇਆ ਅੰਮ੍ਰਿਤਸਰ ਵਾਲਾ ਉਸ ਮੇ ਤਾਂ ਕੁਛ ਉਸ ਮੇ ਐਕਚੁਅਲੀ ਜੋ ਬੰਦੇ ਜੁਜਾਰ ਨਗਰ ਜਿਹੜਾ ਗੱਡੀ ਵਾਲਾ ਸੀਗਾ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਜਦੋਂ ਬੰਦੇ ਭੱਜੇ ਸੀ ਗੱਡੀ ਛੱਡ ਕੇ ਤਾਂ ਉਹਨਾਂ ਦੀ ਕਲੀਅਰ ਸੀਸੀਟੀਵੀ ਫੁਟੇਜਸ ਤੇ ਫੋਟੋ ਸਾਨੂੰ ਆ ਗਈਆਂ ਸੀਗੀਆਂ ਉਹ ਫੋਟੋ ਸਾਡੇ ਕੋਲ ਵੀ ਹੈਗੀਆਂ ਤੇ ਅੰਮ੍ਰਿਤਸਰ ਪੁਲਿਸ ਨੂੰ ਵੀ ਅਸੀਂ ਪ੍ਰੋਵਾਈਡ ਕਰਤੀਆਂ ਸੀਗੀਆਂ ਦਾ ਜਿਹੜੇ ਅੰਮ੍ਰਿਤਸਰ ਪੁਲਿਸ ਨੇ ਫਰਦਰ ਹੋਰ ਐਕਸ਼ਨ ਲੈਂਦੇ ਹੋਏ ਜਿੱਤੇਕਰ ਮੇਰੀ ਇਨਫੋਰਮੇਸ਼ਨ ਅਨੁਸਾਰ ਉਹ ਬੰਦੇ ਇੱਕ ਦੋ ਫੜ ਲਏ ਹੈਗੇ ਉਹਨਾਂ ਚ ਬਟ ਉਹ ਐਗਜ਼ੈਕਟ ਮੈਂ ਵੈਰੀਫਾਈ ਕਰ ਲੈਣਾ ਕੀ ਬੜਿਆ ਪਰ ਅਸੀਂ ਉਹ ਫੁਟੇਜ ਇਸ ਉਹਨਾਂ ਨੂੰ ਪ੍ਰੋਵਾਈਡ ਕਰਤੀਆਂ ਸੀ ਜਿਹਦੇ ਨਾਲ ਉਹ ਉਸੇ ਇਲਾਕੇ ਦੇ ਰਹਿਣ ਵਾਲੇ ਬੰਦੇ ਸੀ ਤਾਂ ਉਹਨਾਂ ਨੇ इजीली ਟ੍ਰੇਸ ਕਰ ਲਈ ਸੀ ਭਾਈ ਜੀ ਫੋਰ ਕੁਝ ਠੀਕ ਹੈ ਜੀ ਥੈਂਕ ਯੂ ਸੋ ਮਚ